ਮੰਨਤ ਕੋਲੋਂ ਕੰਮ ਕਰਾਉਣਾ ਅੱਜ ਬਹੁਤ ਮਹਿੰਗਾ ਪਿਆ ਮੈਨੂੰ। ਅੱਜ ਹੈਗੀ ਮੰਨਤ ਦੀ ਛੁੱਟੀ ਤੇ ਮੈਂ ਮੰਨਤ ਨੂੰ ਬੋਲਿਆ, ਮੈਂ ਕਿਹਾ ਤੂੰ ਸਭ ਤੋਂ ਜ਼ਿਆਦਾ ਖਲਾਰਾ ਪਾਨੀ ਆ, ਵੀ ਚੱਲ ਤੂੰ ਅੱਜ ਮੇਰੇ ਨਾਲ ਕੰਮ ਕਰਵਾ ਘਰ ਦਾ। ਮੰਨ ਤਾਂ ਗਈ, ਕਹਿੰਦੀ ਠੀਕ ਹੈ ਮੰਮਾ, ਕਹਿੰਦੀ ਮੈਂ ਰੂਮ ਦੀ ਸਾਰੇ ਦੀ ਸਫਾਈ ਕਰੂੰਗੀ। ਅੱਗੇ ਜੋ ਹੋਇਆ ਤੁਹਾਨੂੰ ਵੀਡੀਓ 'ਚ ਪਤਾ ਲੱਗ ਜਾਣਾ। ਇਹ ਹੈਗਾ ਡੇਜ਼ੀ, ਇਹਨੂੰ ਹਲੇ ਥੋੜੇ ਟਾਈਮ ਲਈ ਕੱਢ ਦਿੱਤਾ ਰੂਮ 'ਚੋਂ ਬਾਹਰ। ਤੇ ਇੱਧਰ ਮੰਨਤ ਦੀ ਡਿਮਾਂਡ ਸੀਗੀ ਕਿ ਮੰਮਾ, ਤੁਸੀਂ ਮੈਨੂੰ ਆਲੂਆਂ ਵਾਲੇ ਪਰਾਂਠੇ ਬਣਾ ਕੇ ਖਵਾਣੇ ਆ। ਮੈਂ ਕਿਹਾ ਠੀਕ ਹੈ, ਇਹ ਕਿਹੜੀ ਵੱਡੀ ਗੱਲ ਆ, ਪਰ ਨਾ, ਇਹਨਾਂ ਦੀ ਡਿਮਾਂਡ ਇੱਥੇ ਖਤਮ ਹੀ ਨਹੀਂ ਹੋਈ। ਰੂਮ ਦੇ ਵਿੱਚ ਝਾੜੂ ਮਾਰਨ ਤੋਂ ਬਾਅਦ ਮੰਨਤ ਕਹਿੰਦੀ, ਮੰਮਾ, ਮੇਰੀਆਂ ਦੋ ਡਿਮਾਂਡਾਂ ਆ। ਮੈਂ ਕਿਹਾ ਕਿਹੜੀਆਂ ਤੇਰੀਆਂ ਦੋ ਡਿਮਾਂਡਾਂ ਆ? ਇੱਕ ਸ਼ਰਤ ਤੇ ਸਫਾਈ ਕਰਦੀ ਪਈ ਆ। ਇੱਕ ਸ਼ਰਤ ਕਿਹੜੀ ਆ?
ਦੋ, ਦੋ।
ਦੋ ਸ਼ਰਤਾਂ ਕਿਹੜੀਆਂ?
ਇੱਕ ਤਾਂ ਹੈਗੀ ਆ, ਮੈਨੂੰ ਚਾਈਨਾ ਫਾਸਟ ਫੂਡ ਲੈ ਕੇ ਜਾਓ।
ਦੂਸਰੀ?
ਦੂਜੀ ਹੈਗੀ ਆ, ਮੈਨੂੰ ਘਰ ਆਲੂ ਦੇ ਪਰੌਂਠਿਆਂ ਨਾਲ ਟਿੱਕੀ ਬਣਾ ਕੇ ਖਿਲਾਓ।
ਆਲੂਆਂ ਦੇ ਪਰੌਂਠਿਆਂ ਦੇ ਨਾਲ ਟਿੱਕੀ ਤੇ ਚਾਈਨਾ ਫਾਸਟ ਫੂਡ ਤੈਨੂੰ ਲੈ ਕੇ ਜਾਵਾਂ ਮੈਂ। ਦੋ ਫਰਮਾਇਸ਼ਾਂ ਹੈ, ਉਹਦੇ ਕਰਕੇ ਮੰਨਤ ਸਫਾਈ ਕਰਵਾਉਣ ਲੱਗੀ ਹੋ ਆ। ਇਹਨਾਂ ਨਾਲੋਂ ਵਧੀਆ ਮੈਂ ਆਪ ਨਾ ਸਫਾਈ ਕਰ ਲਵਾਂ। ਹੈ ਇੱਕ ਚਾਈਨਾ ਫਾਸਟ ਫੂਡ ਲੈ ਕੇ ਜਾਓ ਇੱਕ ਕਮਰੇ ਦੀ ਸਫਾਈ ਦੇ ਲਈ।
ਚੱਲ ਫਿਰ ਮੰਮੀ, ਇਹ ਦੋਨੋਂ ਚੀਜ਼ਾਂ ਰਹਿਣ ਦੋ, ਫਿਰ ਤੁਸੀਂ ਆਹ ਚੀਜ਼ ਕਰੋ।
ਕੀ?
ਮੈਨੂੰ ਹਨਾ 500 ਰੁਪਏ ਦੀ ਵੱਡੀ ਚੋਕਲੇਟ ਲੈ ਕੇ ਦਿਓ।
ਇਹ ਮੈਂ ਦਿਹਾੜੀ ਤੇ ਦਿਹਾੜੀ ਵੀ 300, 200 ਕੁਛ, ਪਤਾ ਨਹੀਂ 300 ਕੁਛ ਰੁਪਏ ਆ, ਜਿਹੜਾ ਮੈਂ ਤੈਨੂੰ 500 ਰੁਪਏ ਦੇਣਾ। ਮੈਂ ਦਿਹਾੜੀ ਤੇ ਸਾਰਾ ਘਰ ਸਾਫ਼ ਕਰਵਾ ਲੈਂਦੀ ਆ। ਮੈਂ ਕਿਹਾ 500 ਰੁਪਏ ਜਿਹੜਾ ਤੈਨੂੰ ਦੇਣਾ ਆ ਇੱਕ ਕਮਰੇ ਦਾ, 500 ਰੁਪਏ 'ਚ ਤਾਂ ਮੈਂ ਸਾਰਾ ਘਰ ਸਾਫ਼ ਕਰਵਾ ਲੈਣਾ ਆ। ਇੱਧਰ ਡੈਡੀ ਬੋਲਦੇ ਪਏ ਅੱਜ ਕੁਛ ਵਧੀਆ ਬਣਨ ਲੱਗਾ ਆ। ਮੈਂ ਕਿਹਾ ਡੈਡੀ ਜੀ, ਮੰਨਤ ਰੂਮ ਦੀ ਸਫਾਈ ਕਰਕੇ ਹਟੀ ਆ ਤੇ ਉਹ ਬੋਲਦੀ ਪਈ ਕਿ ਮੈਂ ਆਲੂ ਦੇ ਪਰਾਂਠੇ ਖਾਣੇ ਆ। ਰੂਮ ਦੀ ਸਫਾਈ ਕਰਨ ਤੋਂ ਬਾਅਦ ਕਹਿੰਦੀ, ਮੰਮਾ, ਚਲੋ ਰੂਮ ਦੇ ਵਿੱਚ, ਤੁਹਾਨੂੰ ਰੂਮ ਦਿਖਾਨੀ ਆ। ਰੂਮ ਤਾਂ ਬਹੁਤ ਸੋਹਣਾ ਸਾਫ਼ ਕੀਤਾ ਆ। ਜਿਸ ਦਿਨ ਛੁੱਟੀ ਹੁੰਦੀ ਆ, ਮੈਂ ਮੰਨਤ ਨੂੰ ਕੁਛ ਨਾ ਕੁਛ ਤਾਂ ਜ਼ਰੂਰ ਸਿਖਾਉਂਦੀ ਰਹਿੰਦੀ ਆ। ਉਸ ਤੋਂ ਬਾਅਦ ਮੈਂ ਮੰਨਤ ਨੂੰ ਦਿੱਤਾ ਆਲੂ ਦਾ ਪਰਾਂਠਾ ਬਣਾ ਕੇ। ਪਹਿਲੇ ਵਾਰ ਅੱਜ ਮੇਰੇ ਆਲੂ ਦਾ ਪਰਾਂਠਾ ਫੁੱਲਿਆ। ਸਾਰਿਆਂ ਨੇ ਨਾਸ਼ਤਾ ਕਰਨ ਤੋਂ ਬਾਅਦ ਜਦੋਂ ਹੋਈ ਦੁਪਹਿਰ, ਕਹਿੰਦੀ, ਮੰਮਾ, ਤੁਸੀਂ ਬੋਲਿਆ ਸੀ ਲੈ ਕੇ ਜਾਣ ਨੂੰ, ਲੈ ਕੇ ਚਲੋ। ਮੈਂ ਕਿਹਾ ਮੈਂ ਨਹੀਂ ਜਾਣਾ, ਧੁੱਪ ਬਹੁਤ ਆ। ਤੇ ਰੁੱਸ ਗਈ ਮੰਨਤ ਇਸ ਗੱਲ ਤੋਂ। ਫਿਰ ਮੈਂ ਸੋਚਿਆ, ਮੈਂ ਕਿਹਾ ਜਾਣਾ ਤਾਂ ਹੈਗਾ ਆ ਕੱਲ ਵੀ ਸ਼ਹਿਰ ਨੂੰ, ਵੀ ਅੱਜ ਹੀ ਚੱਲਦੀ ਆ। ਮੈਂ ਕਿਹਾ ਚੱਲ ਠੀਕ ਹੈ, ਚਲੋ ਚੱਲੀਏ ਫਿਰ। ਪਰ ਇਹਨਾਂ ਨੂੰ ਨਹੀਂ ਪਤਾ ਸੀ ਕਿ ਮੈਂ ਤਾਂ ਆਪਣੇ ਕੰਮ ਚੱਲੀ ਆ। ਹਰਿਆਣੇ ਜਾ ਕੇ ਸਭ ਤੋਂ ਪਹਿਲਾਂ ਤਾਂ ਅਸੀਂ ਗਏ ਜਿੱਥੋਂ ਮੰਨਤ ਦੀ ਮਿਲਦੀ ਸਕੂਲ ਦੀ ਡਰੈਸ। ਇੱਥੋਂ ਮੰਨਤ ਦੀ ਲਈ ਸਕਰਟ ਸਕੂਲ ਦੀ, ਸੋਕਸ ਤੇ ਬੈਲਟ। ਸਕੂਲ ਦਾ ਸਮਾਨ ਖਰੀਦਣ ਤੋਂ ਬਾਅਦ ਫਿਰ ਕਹਿੰਦੀ, ਮੰਮਾ, ਸਾਨੂੰ ਖਵਾ ਵੀ ਦਿਓ। ਮੈਂ ਕਿਹਾ ਹੁਣੀ ਤਾਂ ਤੁਸੀਂ ਆਲੂਆਂ ਵਾਲੇ ਪਰਾਂਠੇ ਖਾ ਕੇ ਆਈ ਆ, ਤੁਹਾਡੇ ਢਿੱਡ ਨਹੀਂ ਭਰਿਆ? ਕਹਿੰਦੀ, ਮੰਮਾ, ਬਸ ਇਕੱਲੇ ਮੋਮੋਸ ਖਿਲਾ ਦਿਓ। ਉਸ ਤੋਂ ਬਾਅਦ ਬਾਹਰ ਨਿਕਲ ਕੇ ਕਹਿੰਦੀ, ਚੱਲ ਮੰਮਾ, ਫਰੂਟ ਵੀ ਲੈ ਚੱਲਦੇ ਆ, ਥੋੜੇ ਜਿਹੇ ਰਹਿੰਦੇ ਆ ਘਰ। ਵੈਸੇ ਤਾਂ ਨਿਆਣੇ ਨਾਲ ਲੈ ਕੇ ਜਾਣਾ ਨਾ ਸ਼ਹਿਰ ਨੂੰ, ਛੱਤੀਆਂ ਦਾ ਘਾਟਾ ਹੁੰਦਾ ਆ, ਇਹਨਾਂ ਦੀ ਡਿਮਾਂਡਾਂ ਨਹੀਂ ਮੁੱਕਦੀਆਂ ਬਾਹਰ ਜਾ ਕੇ। ਮੰਨਤ ਦੇ ਕਹਿਣ ਤੋਂ ਜਿਹੜੇ ਉਹਦੇ ਫੇਵਰੇਟ ਫਰੂਟ ਹੈ ਉਹ ਵੀ ਲਏ ਖਰੀਦ। ਫਿਰ ਦੇਖੋ ਇਹਨੇ ਫਰੂਟਸ ਦਾ ਕੀ ਬਣਾਇਆ। ਮੈਂ ਕਿਹਾ ਤੂੰ ਤਾਂ ਅੱਧਾ ਪਪੀਤਾ ਖਰਾਬ ਕਰ ਦਿੱਤਾ ਆ। ਫਿਰ ਅਸੀਂ ਦੋਵਾਂ ਨੇ ਖਾਧੇ ਫਰੂਟ। ਉਸ ਤੋਂ ਬਾਅਦ ਇਹਦਾ ਪੇਟ ਫੇਰ ਵੀ ਨਹੀਂ ਭਰਿਆ। ਕਹਿੰਦੀ, ਮੰਮੀ, ਬਸ ਇੱਕ ਚੀਜ਼ ਰਹਿ ਗਈ, ਤੁਸੀਂ ਬੋਲਿਆ ਸੀ ਟਿੱਕੀਆਂ ਵੀ ਬਣਾ ਕੇ ਦੇਣੀਆਂ ਆ, ਵੀ ਤੁਸੀਂ ਹੁਣ ਮੁੱਕਰਿਓ ਨਾ, ਕਹਿੰਦੀ। ਤੇ ਫਿਰ ਮੰਨਤ ਦੇ ਕਹਿਣ ਤੇ ਮੈਂ ਜਲਦੀ ਜਲਦੀ ਕਰ ਲਿਆ ਟਿੱਕੀਆਂ ਦਾ ਸਾਰਾ ਸਮਾਨ। ਆਲੂ ਤਾਂ ਸਵੇਰ ਵਾਲੇ ਹੀ ਪਏ ਸੀ ਤੇ ਮੈਂ ਜਲਦੀ ਜਲਦੀ ਬਣਾ ਦਿੱਤੀਆਂ ਟਿੱਕੀਆਂ ਮੰਨਤ ਲਈ। ਛੋਟੀ ਜਿਹੀ ਮਿੱਠੀ ਦੇ ਕੇ ਮੰਨਤ ਨੇ ਕਿਹਾ, thank you ਮੰਮਾ, ਮੇਰੀ ਗੱਲ ਮੰਨਣ ਲਈ। ਨਿਆਣਿਆਂ ਨੂੰ ਆਪਣੀ ਗੱਲ ਮਨਾਣੀ ਬਹੁਤ ਆਂਦੀ ਆ ਪਿਆਰ ਦੇ ਨਾਲ। ਫਿਰ ਸਭ ਤੋਂ ਪਹਿਲਾਂ ਬਣਾ ਕੇ ਟਿੱਕੀਆਂ ਡੈਡੀ ਨੂੰ ਦਿੱਤੀਆਂ। ਮੈਂ ਕਿਹਾ ਡੈਡੀ ਜੀ, ਖਾ ਕੇ ਦੱਸੋ ਕਿੱਦਾਂ ਦੀ ਬਣੀਆਂ। ਡੈਡੀ ਕਹਿੰਦੇ ਬਹੁਤ ਸਵਾਦ। ਫਿਰ ਮੰਨਤ ਨੂੰ ਕਰਾਈਆਂ ਚੈੱਕ। ਮੰਨਤ ਕਹਿੰਦੀ, ਮੰਮਾ, ਬਹੁਤ ਸਵਾਦ ਬਣੀਆਂ। ਫਿਰ ਉਸ ਤੋਂ ਬਾਅਦ ਮੈਂ ਵੀ ਲਈਆਂ ਖਾ। ਇਹਦੇ ਨਾਲ ਹੀ ਵੀਡੀਓ ਵੀ ਹੁੰਦੀ ਇੱਥੇ ਹੀ ਖਤਮ। Bye bye.